ਲਓ ਜੀ, ਆਪਣੇ ਕੋਲ ਅੱਜ ਜਿਹੜਾ ਵੀਡੀਓ ਆਇਆ ਉਹ ਲਹਿੰਦੇ ਪੰਜਾਬ ਤੋਂ ਹੈ ਤੇ ਸਿੱਖ ਹਿਸਟਰੀ, ਸਿੱਖ ਇਤਿਹਾਸ ਉਹਨਾਂ ਤੋਂ ਰਿਲੇਟਡ ਹੈ।
ਸਿੱਖ ਹਿਸਟਰੀ।
ਚੀਨ ਤੋਂ ਕੋਈ ਬੰਦੇ ਜਿਹੜੇ ਨੇ ਆਂਦੇ ਨੇ ਜੀ ਆਏ ਸਨ ਤੇ ਦਰਬਾਰ ਸਾਹਿਬ ਦਾ ਵਿਜ਼ਿਟ ਕੀਤਾ, ਨਨਕਾਣਾ ਸਾਹਿਬ, ਉਸ ਤੋਂ ਰਿਲੇਟਡ ਵੀਡੀਓ ਹੈ ਆਪਣੇ ਕੋਲ। ਚੜ੍ਹਦੇ ਪੰਜਾਬ ਤੋਂ ਹੀ ਰਿਕੁਐਸਟ ਆਈ ਸੀ ਭਰਾ ਦੀ ਕਿ ਆਹ ਵੀਡੀਓ ਵੀ ਵੇਖੋ। ਉਹਨਾਂ ਨੇ ਕਿਹਾ ਕਿ ਇੱਕ ਜਿਹੜਾ ਸਿੱਖ ਅੰਪਾਇਰ ਸੀ ਨਾ, ਉਹ ਮਤਲਬ ਤੁਹਾਨੂੰ ਹੁਣ ਇੱਕ ਉਹਦੇ ਵਿੱਚ ਇੱਕ ਨਵੀਂ ਚੀਜ਼ ਸ਼ੋਅ ਹੁੰਦੀ ਜਿਹੜੀ ਇਹ ਉਹਦੇ ਅਸਾਰ ਜਿਹੜੇ ਨੇ ਨਾ ਨਜ਼ਰ ਆਉਣਗੇ।
ਨਜ਼ਰ ਆ
ਚਲੋ ਪਹਿਲੇ ਆਪਾਂ ਵੀਡੀਓ ਵੇਖ ਲਈਏ, ਫੇਰ ਹੀ ਗੱਲਬਾਤ ਕਰ ਸਕਾਂਗੇ, ਕਿਉਂਕਿ ਹਜੇ ਸਾਨੂੰ ਆਈਡੀਆ ਨਹੀਂਗਾ ਕਿ ਵੀਡੀਓ 'ਚ ਕੀ ਆ।
ਅੱਛਾ, ਹਾਂ ਬਿਲਕੁਲ, ਸਾਨੂੰ ਆਈਡੀਆ ਕੋਈ।
ਪਹਿਲੇ ਆਪਾਂ ਵੀਡੀਓ ਵੱਲ ਚੱਲਦੇ ਹਾਂ ਤੇ ਵੀਡੀਓ ਵੇਖਦੇ ਹਾਂ, ਫਿਰ ਬਾਅਦ 'ਚ ਇਹ ਤੇ ਗੱਲਬਾਤ ਕਰਾਂਗੇ ਜੀ।
ਪਿਛਲੇ ਮਹੀਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਮੌਕੇ ਇੱਕ ਕਮਿਊਨਿਸਟ ਦੇਸ਼ ਚੀਨ ਦਾ ਪਾਕਿਸਤਾਨ ਦੇ ਵਿੱਚ ਅੰਬੈਸਡਰ ਨਨਕਾਣਾ ਸਾਹਿਬ ਵਿਖੇ ਹੋਏ ਸਮਾਗਮ ਵਿੱਚ ਪਹੁੰਚਦਾ ਹੈ। ਸਿਰਫ ਮੱਥਾ ਹੀ ਨਹੀਂ ਟੇਕਦਾ, ਉੱਥੇ ਬੈਠ ਕੇ ਉਹਨਾਂ ਨੇ ਗੁਰਬਾਣੀ ਕੀਰਤਨ ਵੀ ਸਰਵਣ ਕੀਤਾ। ਇਸ ਤੋਂ ਪਹਿਲਾਂ ਭਾਰਤ ਦੇ ਵਿੱਚ ਚੀਨ ਦੇ ਅੰਬੈਸਡਰ ਦੋ ਵਾਰ ਸ਼੍ਰੀ ਦਰਬਾਰ ਸਾਹਿਬ ਪਹੁੰਚਦੇ ਰਹੇ। ਇੱਕ ਵਾਰ ਰੂਸੀ ਫੌਜ ਦਾ ਮੁਖੀ ਓਲੇਗ ਸਾਲਿਊਕੋਵ, ਉਹ ਵੀ ਦਰਬਾਰ ਸਾਹਿਬ ਮੱਥਾ ਟੇਕ ਕੇ ਗਿਆ। ਚੀਨ ਤੇ ਰੂਸ ਦੀ ਆਪਸ ਦੇ ਵਿੱਚ ਗੂੜ੍ਹੀ ਯਾਰੀ ਹੈ। ਕਰਤਾਰਪੁਰ ਲਾਂਘਾ ਖੁੱਲ੍ਹਣ ਤੇ ਵੀ ਚੀਨ ਵੱਲੋਂ ਸਵਾਗਤ ਕੀਤਾ ਜਾਂਦਾ ਹੈ। ਭਾਰਤੀ ਫੌਜ ਨਾਲ ਹੋਈਆਂ ਝੜਪਾਂ ਦੇ ਵਿੱਚ ਚੀਨ ਦੀ ਫੌਜ ਬਾਰਡਰ ਦੇ ਉੱਤੇ ਸਿੱਧੂ ਮੂਸੇਵਾਲੇ ਦੇ ਪੰਜਾਬੀ ਗੀਤ ਚਲਾਉਂਦੀ ਹੈ, ਜਿਸ ਦੀਆਂ ਖਬਰਾਂ ਪੂਰੇ ਮੀਡੀਆ 'ਚ ਚੱਲਦੀਆਂ। ਸਵਾਲ ਨੇ ਕਿ ਇਹ ਸਭ ਘਟਨਾਵਾਂ ਦਾ ਮਤਲਬ ਕੀ ਹੈ? ਪੰਜਾਬ ਦਾ ਚੀਨ ਨਾਲ ਕੀ ਰਿਸ਼ਤਾ ਹੈ? ਸਿੱਖਾਂ ਦਾ ਚੀਨ ਨਾਲ ਕੀ ਸੰਬੰਧ ਹੈ? ਪੰਜਾਬ ਦੀਆਂ ਹੱਦਾਂ ਚੀਨ ਦੇ ਨਾਲ ਕਿਵੇਂ ਲੱਗਦੀਆਂ? ਕਿ ਚੀਨ ਸਿੱਖਾਂ ਨੂੰ ਇੱਕ ਧਿਰ ਵਜੋਂ ਦੇਖਦਾ ਹੈ? ਕੀ ਇਹਨਾਂ ਘਟਨਾਵਾਂ ਦੇ ਕੋਈ ਰਾਜਨੀਤਿਕ ਅਰਥ ਨੇ? ਕੀ ਚੀਨ ਸਿੱਖਾਂ ਨੂੰ ਆਪਣੇ ਹਿੱਤਾਂ ਵਾਸਤੇ ਵਰਤਣਾ ਚਾਹੁੰਦਾ ਹੈ? ਕੀ ਸਿੱਖ ਲੀਡਰਸ਼ਿਪ ਬਦਲ ਰਹੇ ਅੰਤਰਰਾਸ਼ਟਰੀ ਹਾਲਾਤਾਂ ਅਨੁਸਾਰ ਅਜਿਹੇ ਸੁਨੇਹਿਆਂ ਨੂੰ ਸਮਝੇਗੀ? ਇਹ ਸਾਰੀਆਂ ਘਟਨਾਵਾਂ ਸਿਰਫ ਇਤਫਾਕ ਨੇ ਜਾਂ ਕੋਈ ਵੱਡਾ ਸੰਦੇਸ਼? ਸਭ ਤੋਂ ਵੱਡੀ ਗੱਲ ਤੇ ਵੱਡਾ ਸਵਾਲ ਕਿ ਕੀ ਅੱਜ ਦੀ ਸਿੱਖ ਲੀਡਰਸ਼ਿਪ ਅਕਲ ਵਰਤੇਗੀ? ਪਹਿਲਾਂ ਥੋੜ੍ਹਾ ਪਿੱਛੇ ਜਾਵਾਂਗੇ ਸਿੱਖ ਰਾਜ ਸਮੇਂ, ਉੱਥੋਂ ਤੁਹਾਨੂੰ ਅੱਜ ਦੇ ਹਾਲਾਤਾਂ ਤੱਕ ਲੈ ਕੇ ਆਵਾਂਗੇ। ਗੱਲਾਂ ਧਿਆਨ ਨਾਲ ਸੁਣਿਓ ਤੇ ਸੁਣ ਕੇ ਫਿਰ ਵੀਡੀਓ ਖਤਮ ਹੋਣ ਮਗਰੋਂ ਸੋਚਿਓ ਜਿਹੜੀਆਂ ਗੱਲਾਂ ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਸਤੰਬਰ ਅਠਾਰਾਂ ਸੌ ਬਤਾਲੀ ਨੂੰ ਚੀਨ ਦੇ ਬਾਦਸ਼ਾਹ, ਚੀਨ ਦੇ ਇੱਕ ਇਲਾਕੇ ਲਹਾਸਾ ਦੇ ਲਾਮਾ ਗੁਰੂ ਤੇ ਮਹਾਰਾਜਾ ਸ਼ੇਰ ਸਿੰਘ ਤੇ ਜੰਮੂ ਦੇ ਰਾਜਾ ਗੁਲਾਬ ਸਿੰਘ ਵਿਚਕਾਰ ਲਦਾਖ ਦੀਆਂ ਹੱਦਾਂ 'ਚ ਦਖਲ ਅੰਦਾਜ਼ੀ ਨਾ ਕਰਨ ਬਾਰੇ ਇੱਕ ਇਕਰਾਰਨਾਮਾ ਹੋਇਆ ਸੀ। ਲਦਾਖ ਦੇ ਇਸ ਇਲਾਕੇ ਨੂੰ ਇਸ ਤੋਂ ਪਹਿਲਾਂ ਹੀ ਜਨਰਲ ਜੋਰਾਵਰ ਸਿੰਘ ਜਿੱਤ ਕੇ ਸਿੱਖ ਰਾਜ ਦੇ ਅਧੀਨ ਕਰ ਚੁੱਕੇ ਸੀ। ਉਸ ਸਮੇਂ ਤੋਂ ਇਹ ਇਲਾਕਾ ਸਰਕਾਰੇ ਖਾਲਸਾ ਦੇ ਅਧੀਨ ਹੀ ਚੱਲ ਰਿਹਾ ਸੀ। ਇਸ ਦਾ ਮਤਲਬ ਕਿ ਸਿੱਖਾਂ ਦੀਆਂ ਹੱਦਾਂ ਚੀਨ ਤੱਕ ਜਾ ਕੇ ਲੱਗਦੀਆਂ ਸੀ। ਇਹ ਉਹੀ ਇਲਾਕਾ ਜਿੱਥੇ ਭਾਰਤ ਤੇ ਚੀਨ ਵਿਚਕਾਰ ਲਗਾਤਾਰ ਵਿਵਾਦ ਚੱਲ ਰਿਹਾ ਤੇ ਅਕਸਰ ਖਬਰਾਂ ਆਉਂਦੀਆਂ ਵੀ ਚੀਨੀ ਫੌਜਾਂ ਤੇ ਭਾਰਤੀ ਫੌਜਾਂ ਵਿਚਕਾਰ ਝੜਪਾਂ ਹੋਈਆਂ ਨੇ। ਅਠਾਰਾਂ ਸੌ ਇਕਤਾਲੀ 'ਚ ਇਹ ਇਲਾਕਾ ਸਿੱਖ ਰਾਜ ਦਾ ਹਿੱਸਾ ਸੀ, ਜਿਸ ਦਾ ਸਬੂਤ ਟਕਲਾ ਕੋਟ ਵਿੱਚ ਸਥਿਤ ਜ਼ੋਰਾਵਰ ਕਿਲ੍ਹਾ ਹੈ, ਜੋ ਜਨਰਲ ਜ਼ੋਰਾਵਰ ਸਿੰਘ ਦੇ ਨਾਮ ਤੇ ਬਣਾਇਆ ਹੋਇਆ।
ਲਦਾਖ ਦਾ ਇੱਕ ਛੋਟਾ ਜਿਹਾ ਪਿੰਡ ਹੈ ਚੁਸ਼ੂਲ, ਜਿਹੜਾ ਕਿ ਭਾਰਤ, ਤਿੱਬਤ, ਚੀਨ ਦੇ ਬਾਰਡਰ ਤੇ ਪੈਂਦਾ ਹੈ, ਜਿੱਥੇ ਖਾਲਸਾ ਰਾਜ ਦੀ ਤਿੱਬਤ ਦੇ ਨਾਲ ਟ੍ਰੀਟੀ ਆਫ ਚੁਸ਼ੂਲ ਹੋਈ ਸੀ ਤੇ ਇਹ ਪਿੰਡ ਖਾਲਸਾ ਰਾਜ ਤੇ ਤਿੱਬਤ ਦੀ ਹੱਦ ਰਿਹਾ। ਇੱਥੋਂ ਕਰੀਬ ਪੰਜ ਮੀਲ ਤੇ ਚੀਨ ਦੀ ਸਰਹੱਦ ਵੀ ਪੈਂਦੀ ਹੈ। ਥੋੜਾ ਹੁਣ ਅੱਗੇ ਨੂੰ ਆਈਏ ਤਾਂ ਉੱਨੀ ਸੌ ਸਤੱਤਰ ਦੇ ਵਿੱਚ ਜਨਤਾ ਪਾਰਟੀ ਦੀ ਕੇਂਦਰ ਵਿੱਚ ਸਰਕਾਰ ਬਣਦੀ ਹੈ। ਮੁਰਾਰਜੀ ਦੇਸਾਈ ਪ੍ਰਧਾਨ ਮੰਤਰੀ ਤੇ ਅਟਲ ਬਿਹਾਰੀ ਵਾਜਪਾਈ ਵਿਦੇਸ਼ ਮੰਤਰੀ ਸੀ। ਵਾਜਪਾਈ ਨੇ ਸਰਹੱਦਾਂ ਦਾ ਮਸਲਾ ਹੱਲ ਕਰਨ ਵਾਸਤੇ ਜਿਹੜਾ ਚੀਨ ਜਾਣ ਦਾ ਸਦਭਾਵਨਾ ਦੌਰਾ ਕੀਤਾ ਸੀ, ਉਸ ਦੇ ਨਾਲ ਪੱਤਰਕਾਰਾਂ ਦੇ ਵਫਦ ਦੇ ਵਿੱਚ ਮਹਾਤਮਾ ਗਾਂਧੀ ਦਾ ਪੋਤਰਾ ਰਾਜਮੋਹਨ ਗਾਂਧੀ ਵੀ ਸ਼ਾਮਲ ਸੀ। ਰਾਜਮੋਹਨ ਗਾਂਧੀ ਨੇ ਵਾਪਸ ਆ ਕੇ ਅੰਗਰੇਜ਼ੀ ਟ੍ਰਿਬਿਊਨ ਵਿੱਚ ਇਸ ਦੌਰੇ ਬਾਰੇ ਲੇਖ ਲਿਖਿਆ ਸੀ, ਜਿਸ ਬਾਰੇ ਡਾਕਟਰ ਹਰਪਾਲ ਸਿੰਘ ਪੰਨੂ ਗੱਲ ਸਾਂਝੀ ਕਰਦੇ ਆ ਵੀ ਰਾਜਮੋਹਨ ਗਾਂਧੀ ਲਿਖਦਾ ਕਿ ਜਦੋਂ ਚੀਨ ਦੇ ਵਿਦੇਸ਼ ਮੰਤਰੀ ਨੇ ਭਾਰਤ ਚੀਨ ਸਰਹੱਦ ਬਾਰੇ ਨਕਸ਼ਾ ਵਿਛਾ ਕੇ ਵਾਜਪਾਈ ਦੇ ਸਾਹਮਣੇ ਰੱਖਿਆ ਤੇ ਵਾਜਪਾਈ ਨੇ ਤਿੱਬਤ, ਲੇਹ ਤੇ ਲਦਾਖ ਦੇ ਇਲਾਕਿਆਂ ਵੱਲ ਉਂਗਲ ਰੱਖ ਕੇ ਕਿਹਾ ਵੀ ਇਹ ਇਲਾਕੇ ਭਾਰਤ ਦੇ ਨੇ ਤੇ ਚੀਨ ਨੇ ਇਹਨਾਂ ਦੇ ਉੱਤੇ ਨਾਜਾਇਜ਼ ਕਬਜ਼ਾ ਕੀਤਾ ਹੋਇਆ। ਤਾਂ ਚੀਨ ਦੇ ਉਸ ਵਿਦੇਸ਼ ਮੰਤਰੀ ਨੇ ਵਾਜਪਾਈ ਨੂੰ ਜਵਾਬ ਦਿੱਤਾ ਸੀ ਕਿ ਇਹ ਇਲਾਕੇ ਭਾਰਤ ਦੇ ਨਹੀਂ, ਸਗੋਂ ਸਰਕਾਰ ਏ ਖਾਲਸਾ ਦੇ ਨੇ, ਜਿਹੜੇ ਕਿ ਉਹਨਾਂ ਨੇ ਜਿੱਤੇ ਹੋਏ ਆ। ਉਸਨੇ ਕਿਹਾ ਕਿ ਜਦੋਂ ਕਦੇ ਖਾਲਸਾ ਰਾਜ ਮੁੜ ਕਾਇਮ ਹੋਵੇਗਾ ਤਦੋਂ ਸਰਕਾਰ ਏ ਖਾਲਸਾ ਦੇ ਨੁਮਾਇੰਦਿਆਂ ਨਾਲ ਇਸ ਮਾਮਲੇ ਤੇ ਇਹਨਾਂ ਇਲਾਕਿਆਂ ਬਾਰੇ ਗੱਲ ਕੀਤੀ ਜਾਵੇਗੀ। ਭਾਰਤ ਦਾ ਇਹਨਾਂ ਇਲਾਕਿਆਂ ਤੇ ਕੋਈ ਹੱਕ ਨਹੀਂ, ਇਸ ਲਈ ਭਾਰਤ ਨਾਲ ਇਸ ਮਾਮਲੇ ਤੇ ਗੱਲ ਨਹੀਂ ਹੋ ਸਕਦੀ। ਚੀਨੀ ਮੰਤਰੀ ਨੇ ਉਸੇ ਸੰਧੀ ਨੂੰ ਹੀ ਕੋਟ ਕੀਤਾ ਹੋ ਸਕਦਾ ਹੈ ਜਿਹੜੀ ਅਠਾਰਾਂ ਸੌ ਬਤਾਲੀ ਦੇ ਵਿੱਚ ਹੋਈ ਸੀ, ਜਿਹਦਾ ਜ਼ਿਕਰ ਆਪਾਂ ਪਹਿਲਾਂ ਕਰ ਚੁੱਕੇ ਹਾਂ। ਹੁਣ ਆਈਏ ਮੌਜੂਦਾ ਸਮੇਂ ਤੇ, ਜਦੋਂ ਪੂਰੀ ਦੁਨੀਆ ਵਿੱਚ ਧੜੇ ਬਣੇ ਹੋਏ ਆ। ਇੱਕ ਪਾਸੇ ਅਮਰੀਕਾ, ਪੱਛਮ ਤੇ ਯੂਰਪ ਦਾ ਧੜਾ, ਦੂਜੇ ਪਾਸੇ ਚੀਨ, ਰੂਸ ਦਾ ਧੜਾ, ਤੇ ਦੋਹੇ ਦੁਨੀਆ ਤੇ ਆਪਣੀ ਪਕੜ ਮਜ਼ਬੂਤ ਕਰਨ ਨੂੰ ਕਾਹਲੇ ਆ। ਅਜਿਹੇ ਵਿੱਚ ਦੋਹਾਂ ਨੂੰ ਇੱਕ ਦੂਜੇ ਨੂੰ ਘੇਰਨ ਵਾਸਤੇ ਦੁਨੀਆ ਦੇ ਦੇਸ਼ਾਂ ਤੇ ਕੌਮਾਂ ਨੂੰ ਆਪੋ ਆਪਣੇ ਹੱਕ 'ਚ ਕਰਨ ਦੀ ਲੋੜ ਹੈ। ਅਮਰੀਕਾ ਤੇ ਵੈਸਟ ਵਿੱਚ ਜਿੱਥੇ ਸਿੱਖ ਵੱਡੀ ਗਿਣਤੀ 'ਚ ਨੇ, ਵੱਡੇ ਅਹੁਦਿਆਂ ਤੇ ਨੇ, ਉੱਥੇ ਦੀਆਂ ਪਾਰਟੀਆਂ ਦੇ ਲੀਡਰ ਨੇ, ਪ੍ਰਧਾਨ ਮੰਤਰੀ ਬਣਨ ਦੇ ਦਾਅਵੇਦਾਰ ਨੇ, ਉੱਥੇ ਚੀਨ ਵੱਲੋਂ ਤਾਜ਼ਾ ਹਾਲਾਤਾਂ 'ਚ ਸਿੱਖਾਂ ਨੂੰ ਇੱਕ ਵੱਡੀ ਧਿਰ ਵਜੋਂ ਆਪਣੇ ਹੱਕ 'ਚ ਕਰਨ ਦੀ ਕੋਸ਼ਿਸ਼ ਚੱਲ ਰਹੀ ਲੱਗਦੀ ਹੈ। ਇਹ ਘਟਨਾਵਾਂ ਜਦੋਂ ਉਹ ਸਿੱਖ ਸਮਾਗਮਾਂ ਤੇ ਸ਼ਾਮਲ ਹੋ ਰਹੇ ਨੇ ਤੇ ਦਰਬਾਰ ਸਾਹਿਬ ਪਹੁੰਚ ਰਹੇ ਨੇ, ਇਹ ਸੁਨੇਹੇ ਹੋ ਸਕਦੇ ਆ ਵੀ ਇੱਕ ਤਾਂ ਚੀਨ ਅਮਰੀਕਾ ਨੂੰ ਕਾਊਂਟਰ ਕਰਨ ਵਾਸਤੇ ਸਿੱਖਾਂ ਨੂੰ ਆਪਣੇ ਨੇੜੇ ਲਿਆਉਣ ਨੂੰ ਅਜਿਹਾ ਕਰ ਰਿਹਾ, ਦੂਜਾ ਚੀਨ ਦੀ ਭਾਰਤ ਨਾਲ ਹੱਦਾਂ ਤੇ ਚੱਲਦੀ ਝੜਪ ਵਿੱਚ ਜਦੋਂ ਉਹ ਸਿੱਧੂ ਮੂਸੇਵਾਲੇ ਦੇ ਗੀਤ ਚਲਾਵੇਗਾ ਤਾਂ ਉਹ ਸਾਈਕੋਲੋਜੀਕਲ ਤੇ ਕਲਚਰਲ ਸਿਗਨਲ ਨੇ, ਜਿਸ ਦਾ ਮਤਲਬ ਹੈ ਕਿ ਅਸੀਂ ਤੁਹਾਡੇ ਸਮਾਜ ਨੂੰ ਸਮਝਦੇ ਹਾਂ, ਅਸੀਂ ਲੋਕਾਂ ਤੇ ਰਾਜ ਨੂੰ ਵੱਖ-ਵੱਖ ਕਰਕੇ ਦੇਖ ਰਹੇ ਹਾਂ। ਸਮਾਜ ਯਾਨੀ ਪੰਜਾਬੀ ਭਾਈਚਾਰਾ ਭਾਵ ਪੰਜਾਬ, ਲੋਕਾਂ ਤੇ ਰਾਜ ਨੂੰ ਵੱਖਰਾ ਸਮਝਣਾ ਯਾਨੀ ਪੰਜਾਬੀਆਂ ਤੇ ਸਰਕਾਰ ਨੂੰ ਵੱਖਰਾ ਵੇਖਣਾ। ਦੂਜਾ, ਬਾਰਡਰ ਤੇ ਪੰਜਾਬੀ ਫੌਜੀਆਂ ਵੱਲੋਂ ਚੀਨੀਆਂ ਦੀ ਭੂਤਨੀ ਭੁਲਾਈ ਤਾਂ ਇਹ ਇੱਕ ਦੋਸਤਾਨਾ ਸੁਨੇਹਾ ਵੀ ਹੋ ਸਕਦਾ ਹੈ। ਚੀਨ ਕਮਿਊਨਿਸਟ ਦੇਸ਼ ਆ, ਪਰ ਇਹ ਗੱਲ ਜ਼ਰੂਰ ਹੈ ਕਿ ਹਰ ਦੇਸ਼ ਦੇ ਨਿੱਜੀ ਹਿੱਤ ਹੁੰਦੇ ਆ, ਨਿੱਜੀ ਫਾਇਦੇ ਹੁੰਦੇ ਆ ਤੇ ਇਹਨਾਂ 'ਚ ਸਭ ਤੋਂ ਵੱਡਾ ਹਿੱਤ ਹੁੰਦਾ ਹੈ ਵਪਾਰ ਦਾ ਹਿੱਤ। ਪਹਿਲਾ ਸਮਾਂ ਵੇਖੀਏ ਤਾਂ ਸਿੱਖ ਰਾਜ ਦੀ ਚੀਨ ਦੇ ਨਾਲ ਸਰਹੱਦ, ਹੁਣ ਵੇਖੀਏ ਤਾਂ ਪੰਜਾਬ ਦਾ ਪਾਕਿਸਤਾਨ ਦੇ ਨਾਲ ਲੱਗਦਾ ਬਾਰਡਰ, ਚੀਨ ਦੀ ਪਾਕਿਸਤਾਨ ਨਾਲ ਦੋਸਤਾਨਾ ਪਹੁੰਚ ਤੇ ਉਧਰ ਪਾਕਿਸਤਾਨ ਵਿੱਚੋਂ ਲੰਘਦਾ ਤੇ ਡੇਰਾ ਬਾਬਾ ਨਾਨਕ ਤੋਂ ਬਹੁਤ ਨੇੜੇ ਪੈਂਦਾ ਸੀਪੈਕ। ਇਕਨੋਮਿਕਲੀ ਤੇ ਸਟ੍ਰੈਟੇਜਿਕਲੀ ਚੀਨ ਦਾ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ ਜਿਸ ਦੇ ਉੱਪਰ ਚੀਨ ਸਿਰ ਧੜ ਦੀ ਬਾਜੀ ਲਾ ਰਿਹਾ। ਤਾਂ ਹੀ ਚੀਨ ਕਰਤਾਰਪੁਰ ਲਾਂਘਾ ਖੋਲ੍ਹਣ ਤੇ ਸਵਾਗਤ ਵੀ ਕਰਦਾ। ਉਹਨੂੰ ਪੰਜਾਬ ਤੇ ਸਿੱਖਾਂ ਦੀ ਅਹਿਮੀਅਤ ਦਾ ਪਤਾ ਹੈ। ਉਹਦੇ ਕੋਲ ਇਤਿਹਾਸ ਦੇ ਵਿੱਚ ਸਿੱਖ ਰਾਜ ਨਾਲ ਰਿਸ਼ਤੇ ਵੀ ਆ ਤੇ ਹੁਣ ਵਰਤਮਾਨ ਦੇ ਫਾਇਦੇ ਵੀ ਜਿਹੜੇ ਪੰਜਾਬ ਤੇ ਸਿੱਖਾਂ ਨਾਲ ਜੁੜੇ ਹੋਏ ਆ। ਜੇ ਸਿਲਕ ਰੂਟ ਦੀ ਗੱਲ ਕਰੀਏ ਤਾਂ ਵੀ ਪੰਜਾਬ ਚੀਨ ਤੋਂ ਯੂਰਪ ਤੱਕ ਦੇ ਰੂਟ ਵਿੱਚ ਇੱਕ ਵੱਡੀ ਅਹਿਮ ਲੋਕੇਸ਼ਨ ਹੈ। ਤਾਂ ਹੀ ਅਗਲੇ ਇੱਕ ਖਾਸ ਦਿਨ ਤੇ ਯਾਨੀ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਆਪਣਾ ਨੁਮਾਇੰਦਾ ਉਸ ਸਮਾਗਮ 'ਚ ਭੇਜਦੇ ਆ, ਜਿੱਥੇ ਉਹ ਸਿਰਫ ਆਮ ਲੀਡਰਾਂ ਵਾਂਗੂ ਸਿਰਫ ਮੱਥਾ ਨਹੀਂ ਟੇਕ ਕੇ ਮੁੜਦਾ, ਸਗੋਂ ਬੈਠ ਕੇ ਕੀਰਤਨ ਵੀ ਸੁਣਦੇ ਆ ਤੇ ਸਮਾਗਮ ਦੇ ਅੰਤ ਤੱਕ ਬੈਠੇ ਰਹੇ। ਹੁਣ ਕਿਸੇ ਮੁਲਕ ਦਾ ਅੰਬੈਸਡਰ ਆਪਣੀ ਮਰਜ਼ੀ ਨਾਲ ਤਾਂ ਗਿਆ ਨਹੀਂ ਹੋਣਾ, ਪਿੱਛੋਂ ਪ੍ਰਵਾਨਗੀ ਮਿਲੀ ਹੋਊਗੀ ਤਾਂ ਹੀ ਗਿਆ ਅਗਲਾ। ਕੀ ਸਮਝੇ? ਇਸ ਤੋਂ ਪਹਿਲਾਂ ਅਗਲੇ ਦਰਬਾਰ ਸਾਹਿਬ ਪਹੁੰਚਦੇ ਆ, ਕਿਉਂ ਉਹ ਹੋਰ ਥਾਂ ਕਿਉਂ ਨਹੀਂ ਗਏ? ਇੱਥੇ ਇੱਕ ਹੋਰ ਪੱਖ ਵੀ ਸਾਹਮਣੇ ਨਿਕਲਦਾ ਹੈ। ਚੀਨ ਤੋਂ ਉਲਟਾ ਚੱਲਦਾ ਦਲਾਈ ਲਾਮਾ, ਜਿਸ ਨੂੰ ਭਾਰਤ ਨੇ ਸ਼ਰਨ ਦਿੱਤੀ ਹੈ ਤੇ ਧਰਮਸ਼ਾਲਾ ਵਿੱਚ ਰੱਖਿਆ ਹੋਇਆ। ਕੀ ਇਹ ਮੰਨਿਆ ਜਾ ਸਕਦਾ ਹੈ ਕਿ ਦਲਾਈ ਲਾਮਾ ਦੇ ਉਲਟ ਚੀਨ ਸਿੱਖਾਂ ਨੂੰ ਸਪੇਸ ਦੇਣਾ ਚਾਹੁੰਦਾ ਹੈ? ਚੀਨ ਭਾਰਤ ਦੇ ਅਰੁਣਾਚਲ ਸਮੇਤ ਲਦਾਖ ਦੇ ਕਈ ਹਿੱਸਿਆਂ ਤੇ ਕਬਜ਼ੇ ਕਰ ਰਿਹਾ ਹੈ, ਆਪਣੀਆਂ ਕਲੋਨੀਆਂ ਉਸਾਰ ਰਿਹਾ ਹੈ, ਭਾਰਤੀ ਫੌਜੀਆਂ ਨਾਲ ਝੜਪਾਂ ਹੁੰਦੀਆਂ, ਉਹ ਇਹਨਾਂ ਹੀ ਕਾਰਨਾਂ ਕਰਕੇ ਹੁੰਦੀਆਂ। ਤਾਂ ਕੀ ਇਹ ਮੰਨਿਆ ਜਾ ਸਕਦਾ ਵੀ ਚੀਨ ਭਾਰਤ ਦੇ ਅਮਰੀਕਾ ਨਾਲ ਸਬੰਧਾਂ ਤੋਂ ਵੀ ਖਾਰ ਖਾਂਦਾ ਹੈ ਤੇ ਇਸ ਦੇ ਚੱਲਦੇ ਉਹ ਸਿੱਖਾਂ ਨੂੰ ਸੁਨੇਹਾ ਦੇ ਰਿਹਾ? ਕੀ ਸਮਝੇ? ਚੀਨ ਦੇ ਵਿੱਚ ਸਿੱਖਾਂ ਦਾ ਕੋਈ ਵੀ ਇਤਿਹਾਸਕ ਅਸਥਾਨ ਨਹੀਂ ਹੈਗਾ, ਪਰ ਸਿੱਖ ਚੀਨ ਵਿੱਚ ਕੁਝ ਗਿਣਤੀ ਦੇ ਵਸਦੇ ਆ। ਪਰ ਦੁਨੀਆ ਭਰ ਵਿੱਚ ਪਿਛਲੇ ਸਮੇਂ 'ਚ ਸਿੱਖਾਂ ਨੇ ਜਿਹੜੇ ਕਾਰਜ ਕੀਤੇ ਆ, ਚਾਹੇ ਉਹ ਸਮਾਜਿਕ ਭਲਾਈ ਦੇ ਹੋਣ, ਚਾਹੇ ਸਮਾਜ ਸੇਵਾ, ਚਾਹੇ ਕੁਦਰਤੀ ਆਫਤਾਂ ਦੇ ਵਿੱਚ ਲੋਕਾਂ ਦੀ ਪਹੁੰਚ ਕੇ ਮਦਦ ਕਰਨੀ, ਲੰਗਰ ਪਹੁੰਚਾਉਣਾ, ਸਿੱਖ ਆਪਣੇ ਕਿਰਦਾਰ ਸਦਕਾ ਸੰਸਾਰ ਵਿੱਚ ਮਾਣ ਖੱਟ ਰਹੇ ਆ। ਕੌਮਾਂਤਰੀ ਪੱਧਰ ਉੱਪਰ ਸਿੱਖਾਂ ਨੇ ਮਿਹਨਤ, ਸੇਵਾ, ਸਰਬੱਤ ਦੇ ਭਲੇ ਨਾਲ ਨਾਮ ਕਮਾਇਆ। ਅਜਿਹੇ ਵਿੱਚ ਇੱਕ ਗੱਲ ਤਾਂ ਕਲੀਅਰ ਹੈ ਕਿ ਸਿੱਖ ਤੇ ਪੰਜਾਬ ਇਸ ਸਮੇਂ ਦੁਨੀਆ ਦੀਆਂ ਦੋਹਾਂ ਸੁਪਰ ਪਾਵਰਾਂ ਦੇ ਏਜੰਡੇ ਤੇ ਆ। ਪਰ ਸਵਾਲ ਇਹ ਹੈ ਕਿ ਸਿੱਖ ਲੀਡਰਸ਼ਿਪ ਇਹਨਾਂ ਹਾਲਾਤਾਂ ਨੂੰ ਸਮਝਣ ਜੋਗੀ ਹੈ ਕਿ ਨਹੀਂ। ਇਹ ਵੀ ਹੋ ਸਕਦਾ ਕਿ ਦੋਹੇ ਧਿਰਾਂ ਸਿੱਖਾਂ ਨੂੰ ਆਪਣੇ ਹਿੱਤਾਂ ਖਾਤਰ ਵਰਤਣ ਦੀ ਫਿਰਾਕ ਵਿੱਚ ਹੋਣ, ਪਰ ਇਹ ਵੀ ਗੱਲ ਨਾਲ ਹੈ ਕਿ ਭੰਗ ਦੇ ਭਾੜੇ ਕਤਲੇਆਮ ਕਰਾਉਣ ਨਾਲੋਂ, ਆਪਣੇ ਤਖਤ ਢਹਾਉਣ ਨਾਲੋਂ, ਆਪਣੀ ਜਵਾਨੀ ਮਰਵਾਉਣ ਨਾਲੋਂ ਆਪਣੇ ਹੱਕ ਦੀ, ਆਪਣੇ ਫਾਇਦੇ ਦੀ ਕੋਈ ਡੀਲ ਚੋਂ ਕੁਝ ਪ੍ਰਾਪਤੀ ਹੁੰਦੀ ਹੋਵੇ ਤਾਂ ਕਰ ਲੈਣਾ ਕੋਈ ਮਾੜੀ ਗੱਲ ਤਾਂ ਨਹੀਂ ਕਿ ਹੈ। ਤੁਸੀਂ ਕੀ ਸਮਝਦੇ ਹੋ? ਕਮੈਂਟ ਵਿੱਚ ਜ਼ਰੂਰ ਲਿਖ ਦਿਓ।
ਇੱਕ ਪਾਸੇ ਅਮਰੀਕਾ ਤੇ ਵੈਸਟ, ਜਿੱਥੇ ਹੈ ਯਹੂਦੀ ਕੌਮ ਦਾ ਪ੍ਰਭਾਵ, ਦੂਜੇ ਪਾਸੇ ਹੈ ਚੀਨ ਤੇ ਰੂਸ, ਜਿਹੜੇ ਧਰਮ ਨੂੰ ਨਹੀਂ ਮੰਨਦੇ। ਪਰ ਇਹਨਾਂ ਦੋਹਾਂ ਵਿਚਕਾਰ ਹਨ ਸਿੱਖ, ਜਿਹੜੇ ਦੁਨੀਆ ਦੇ ਹਰ ਕੋਨੇ 'ਚ ਪਹੁੰਚ ਚੁੱਕੇ ਆ, ਜਿਨ੍ਹਾਂ ਦੀ ਆਪਣੀ ਮਹੱਤਤਾ ਵੀ ਹੈ ਤੇ ਜਿਨ੍ਹਾਂ ਦੀ ਧਰਤੀ ਪੰਜਾਬ ਦੀ ਵੀ ਆਪਣੀ ਮਹੱਤਤਾ ਹੈ। ਵਪਾਰ ਦੇ ਹਿੱਤ ਹੋਣ ਜਾਂ ਧਾਰਮਿਕ, ਦੁਨੀਆ ਨੂੰ ਜੰਗ ਚੋਂ ਬਚਾਉਣ ਦੀ ਗੱਲ ਹੋਵੇ ਤੇ ਚਾਹੇ ਜੰਗ 'ਚ ਬਾਰਡਰ ਤੇ ਹਿੱਕ ਤਾਣ ਕੇ ਖੜੇ ਹੋਣ ਦੀ, ਇਸ ਪੂਰੀ ਦੁਨੀਆ ਦੀ ਹਰ ਮੰਗ ਦੀ ਕਸਵੱਟੀ ਤੇ ਪੂਰੇ ਉਤਰਦੇ ਆ ਸਿੱਖ ਤੇ ਪੰਜਾਬ, ਜਿਨ੍ਹਾਂ ਨੂੰ ਆਪਣੇ ਹੱਕ 'ਚ ਕਰਨ ਵਾਸਤੇ ਇਹ ਦੌੜ ਚੱਲ ਰਹੀ ਹੈ। ਪਰ ਅਫਸੋਸ ਇਹ ਹੈ ਕਿ ਸਾਡੀ ਸਿੱਖ ਲੀਡਰਸ਼ਿਪ ਇਸ ਜੀਓਪੋਲਿਟਿਕਸ ਗੇਮ ਨੂੰ ਸਮਝਣ ਜੋਗੀ ਹੈ ਕਿ ਨਹੀਂ। ਕਦੇ ਅਸੀਂ ਦਸਮ ਗ੍ਰੰਥ ਦੇ ਮਾਮਲੇ ਤੇ ਆਪਸ 'ਚ ਲੜਦੇ ਹਾਂ, ਕਦੇ ਮੀਟ ਖਾਣ ਤੇ ਰੰਡੀ ਰੋਣਾ ਚੱਲਦਾ ਸਾਡਾ, ਕਦੇ ਆਹ ਦਿਨਾਂ 'ਚ ਹੁਣ ਨਾਨਕਸ਼ਾਹੀ ਕੈਲੰਡਰ ਤੇ ਕੰਮ ਮਗਿਆ ਹੋਇਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪੁਰਬ ਜਿਹੜਾ ਹੈ ਪੰਜ ਜਨਵਰੀ ਨੂੰ ਮਨਾਉਣਾ ਕਿ ਬਾਈ ਦਸੰਬਰ ਨੂੰ ਮਨਾਉਣਾ। ਬਿਜ਼ੀ ਬਹੁਤ ਆ ਅਸੀਂ। ਅਸੀਂ ਦੁਨੀਆਦਾਰੀ 'ਚ ਕੀ ਹੋ ਰਿਹਾ ਉਹਨੂੰ ਘੱਟਾ ਸਮਝਣਾ। ਦੁਨੀਆ ਨੂੰ ਸਾਡੀ ਅਹਿਮੀਅਤ ਦਾ ਪਤਾ ਹੈ, ਪਰ ਸਾਨੂੰ ਸਾਡੀ ਅਹਿਮੀਅਤ ਦਾ ਰਤਾ ਵੀ ਪਤਾ ਨਹੀਂ। ਗੱਲ ਸਿੱਖਾਂ ਤੇ ਵਿਦੇਸ਼ਾਂ ਦੀ ਹੋ ਰਹੀ ਹੈ ਤਾਂ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ ਜਾਂ ਕੋਈ ਵੀ ਮੁਲਕ ਹੋਵੇ, ਤੁਸੀਂ ਕੋਈ ਕਾਰੋਬਾਰ ਕਰ ਰਹੇ ਹੋ ਤਾਂ ਤੁਹਾਡੇ
ਅੱਛਾ, ਇਹ ਗੱਲ ਮਤਲਬ ਜਿਹੜੇ ਚੀਨ ਦੇ ਅੰਬੈਸਡਰ ਆਏ ਨੇ ਨਨਕਾਣਾ ਸਾਹਿਬ ਗੁਰਪੁਰਬ ਦੇ ਮੌਕੇ ਤੇ, ਉਹਨਾਂ ਦੀ ਗੱਲ ਕਰਨ ਡਏ ਸਨ ਕਿ ਮਤਲਬ ਕਿ ਚੀਨ ਜਿਹੜਾ ਹੈ, ਚੀਨ ਸਿੱਖਾਂ ਨੂੰ ਆਪਣੇ ਵਾਲੇ ਪਾਸੇ ਨੂੰ ਕਰਨਾ ਚਾਹੁੰਦਾ।
ਹੂੰ। ਚੀਨ ਆਪਣੇ ਵੱਲ ਕਰਨਾ ਚਾਹੁੰਦਾ ਇਹਨਾਂ ਨੂੰ।
ਨਹੀਂ ਜੀ, ਚੀਨ ਜਿਹੜਾ ਨਾ ਬਹੁਤ ਦੇਰ ਤੋਂ ਹੀ ਸਿੱਖਾਂ ਨੂੰ ਰਿਸਪੈਕਟ ਦੇ ਰਿਹਾ, ਨੋ ਡਾਊਟ ਸਰ। ਜਿਹੜਾ ਕਿ ਲੇਹ ਲਦਾਖ ਦਾ ਤੇ ਇਹਨਾਂ
ਤਿੱਬਤ
ਅੱਛਾ, ਇਹ ਹਮ
ਦਾ ਬਾਰਡਰ ਏਰੀਆ ਨਾ ਚੀਨ ਦੇ ਨਾਲ,
ਹਾਂ।
ਹੂੰ।
ਉਹ ਬਹੁਤ ਸਰਗਰਮ ਰਹਿੰਦਾ ਜੇ। ਉੱਥੇ ਇਹਨਾਂ ਦੀਆਂ ਹੱਦਾਂ ਬਹੁਤ ਟਾਈਟ ਨੇ।
ਉੱਥੇ ਉੱਥੇ ਸਰ ਉਸ ਏਰੀਏ 'ਚ ਬਾਰਡਰ ਦੇ ਉੱਤੇ ਸਿੱਧੂ ਦੇ ਗਾਣੇ ਚਲਾਉਣਾ, it means ਕਿ ਕੁਛ ਨਾ ਕੁਛ।
ਹਾਂਜੀ ਹਾਂਜੀ ਹਾਂਜੀ।
ਹਾਲਾਂਕਿ ਉਸ ਜਿਹੜੇ ਚਾਈਨੀਜ਼ ਨੇ ਉਹਨਾਂ ਦਾ ਕੀ ਤਅੱਲਕ, ਉਹਨਾਂ ਨੂੰ ਕਿਹੜੀ ਜ਼ਬਾਨ ਆਉਂਦੀ ਹੈ ਜਾਂ ਬੋਲੀ ਆਉਂਦੀ ਹੈ?
ਲੇਕਿਨ ਉਹ ਉਹਨਾਂ ਨੂੰ ਪਤਾ ਕਿ ਇਹਨਾਂ ਦੀ ਦੁੱਖ ਦੀ ਰਗ ਆ।
ਹਾਂ, ਇਹ
ਉਹਨਾਂ ਨੂੰ ਇਹ ਪਤਾ ਹੈ ਕਿ ਅਸੀਂ ਇੱਥੋਂ ਸਾਨੂੰ ਸਪੋਰਟ ਮਿਲੇਗੀ ਪੰਜਾਬੀਆਂ ਦੁਆਰਾ, ਜਿਹੜੇ ਇੱਧਰ ਦੇ ਪੰਜਾਬੀ ਨੇ, ਸਿੱਖ ਨੇ, ਉਹਨਾਂ ਵੱਲੋਂ ਸਪੋਰਟ ਮਿਲ ਸਕਦੀ ਹੈ।
ਹਾਂਜੀ ਹਾਂਜੀ ਹਾਂਜੀ।
ਫਿਰ ਇੱਕ ਚੀਜ਼
ਉਹ ਇਹ ਵੀ ਹੈ ਨਾ, ਦਲਾਈ ਲਾਮਾ ਨੂੰ ਅਮਰੀਕਾ ਸਪੋਰਟ ਕਰਦਾ ਹੈ ਤੇ ਇਹ ਫਿਰ ਇਹਨਾਂ ਨੂੰ ਸਿੱਖਾਂ ਨੂੰ ਸਪੋਰਟ ਕਰਨ ਲੱਗ ਪਏ ਨੇ ਨਾ ਥੋੜਾ ਆਪਣਾ ਕਰਨ ਵਾਸਤੇ, ਤੇ ਇਹ ਵੀ ਵਜ੍ਹਾ ਹੋ ਸਕਦੀ ਹੈ ਕਿਉਂਕਿ ਅਮਰੀਕਾ ਅ, ਤਿੱਬਤ ਜਿਹੜਾ ਹੈ ਉਹ ਡਿਸਪਿਊਟਡ ਹੈ ਨਾ ਏਰੀਆ, ਜਿਵੇਂ ਕਸ਼ਮੀਰ ਹੈ ਅ, ਆਪਣੇ ਤੇ ਸੇਮ ਉਸੇ ਤਰ੍ਹਾਂ ਹੈ ਇਹ, ਮਤਲਬ ਪੋਲਿਟਿਕਸ ਚੱਲ ਰਹੀ ਹੈ ਸਾਰੀ ਇੱਥੇ ਨਾ ਸਿੱਖਾਂ ਨੂੰ
ਹੂੰ ਹੂੰ ਡਿਸਪਿਊਟਡ ਹੈ ਬਿਲਕੁਲ। ਹੂੰ
ਨਹੀਂ, ਚੀਨ ਜਿਹੜਾ ਵਾ ਨਾ, ਚੀਨ ਐਗਰੀਮੈਂਟ ਐਗਰੀਮੈਂਟ ਕਰਦਾ ਵਾ।
ਮਿਲਾਉਣ ਵਾਲੇ। ਹੂੰ।
ਉਹ
ਇੰਡੀਆ ਰਾਈਟਸ ਰੱਖਦਾ ਵਾ ਕਿ ਇਹ ਸਾਡੀ ਜ਼ਮੀਨ ਆ, ਲੇਕਿਨ ਚੀਨ ਕਹਿੰਦਾ ਨਹੀਂ, ਇਹ ਖਾਲਸਾ ਦਾ ਜਿੱਤਿਆ ਹੋਇਆ ਇਲਾਕਾ ਵਾ।
ਹੂੰ।
ਕੁਝ ਸਰਕਾਰੇ ਖਾਲਸਾ ਦਾ ਨੁਮਾਇੰਦਾ ਆ ਕੇ ਸਾਡੇ ਨਾਲ ਗੱਲ ਕਰੇ ਤੇ ਸਾਡੀ ਸਮਝ ਆਏਗੀ, ਲੇਕਿਨ ਇੰਡੀਆ ਵਾਲੇ ਨਹੀਂ
ਤੇ ਹੁਣ ਇੰਡੀਆ ਜਿਹੜਾ ਉਹ ਖਾਲਸਾ ਦੀ ਸਰਕਾਰ ਬਣਾਉਣ ਦੇਗਾ, ਚੀਨ ਵੀ ਤਾਂ ਉਹੋ ਹੀ
ਹੈ। ਇਹੀ ਤਾਂ ਰੌਲਾ ਵਾ ਸਾਰਾ,
ਹਾਂ, ਇਹੀ ਤੇ
ਨਾ।
ਇਹੀ
ਰੌਲਾ ਸਾਰਾ।
ਹਾਂ ਹੂੰ
ਤਾਂ ਰੌਲਾ ਵਾ ਸਾਰਾ, ਠੀਕ ਹੈ ਨਾ?
ਹੂੰ।
ਤੇ ਇਹੀ ਪੋਲੀਟੀਸ਼ਨ ਹੀ ਚੱਲ ਰਹੀ ਹੈ ਸਾਰੀ ਲਾਈਫ।
ਲੇਕਿਨ ਇਹ ਹੈ ਕਿ ਫਿਊਚਰ ਵਿੱਚ ਡੈਫੀਨੇਟਲੀ ਤੁਸੀਂ ਇਹ ਹਿਸਟਰੀ ਚੁੱਕ ਕੇ ਵੇਖ ਲਵੋ ਕਿ ਚੀਜ਼ਾਂ ਚੇਂਜ ਹੁੰਦੀਆਂ ਆਈਆਂ ਨੇ ਨਾ, ਨਕਸ਼ੇ ਚੇਂਜ ਹੁੰਦੇ ਰਹਿੰਦੇ ਨੇ
ਹਾਂ, ਚੇਂਜਿੰਗ ਹੋ ਜਾਂਦੀ ਦੁਨੀਆ 'ਚ।
ਚੇਂਜ ਹੁੰਦੇ ਨੇ।
ਔਰ ਫਿਊਚਰ ਵਿੱਚ ਹੋ ਸਕਦਾ ਕਿ ਤੁਹਾਨੂੰ ਕੁਛ ਨਾ ਕੋਈ ਚੀਜ਼ ਜਿਹੜੀ ਹੈ ਉਹ ਇਸ ਕਰਕੇ ਹੀ ਇੱਕ ਸੁਪਰ ਪਾਵਰ ਬਣਨ ਦਾ ਜਿਹੜਾ ਚਾਈਨਾ ਹੈ ਉਹ ਜ਼ੋਰ ਲਾ ਰਿਹਾ ਆਪਣੇ। ਹੁਣ ਇਸ ਪਾਸੇ ਜਿਹੜਾ ਮੈਪ ਲੱਗਾ ਹੈ ਉਹਦੇ ਤੇ ਤੁਸੀਂ ਵੇਖ ਸਕਦੇ ਹੋ ਕਿ
ਹਾਂਜੀ, ਬਿਲਕੁਲ।
ਸਰ, ਤੁਸੀਂ ਸੌ ਸਾਲ ਪਿੱਛੇ ਚਲੇ ਜਾਓ ਤਾਂ ਦੁਨੀਆ ਦਾ ਨਕਸ਼ਾ ਹੋਰ ਸੀ, ਅੱਜ ਹੋਰ ਹੈ। ਤੁਸੀਂ ਪਿਛਲੇ ਸੌ ਸੌ ਸਾਲ ਕੱਢਦੇ ਜਾਓ ਨਾ ਤੇ ਦੁਨੀਆ ਚੇਂਜ ਹੁੰਦੀ ਰਹੀ ਹੈ।
ਹੂੰ
ਆਉਂਦਾ ਆਉਣ ਵਾਲੇ ਸੌ ਸਾਲ ਕੀ ਨੇ?
ਨਹੀਂ ਜੀ, ਇਸ ਤਰ੍ਹਾਂ ਵੀ ਹੋ ਰਿਹਾ ਵਾ ਨਾ। ਹੁਣ ਮੈਂ ਤੁਹਾਨੂੰ ਦੂਸਰੀ ਗੱਲ ਦੱਸਦਾ ਕਿ ਦੁਨੀਆ ਦੇ ਉੱਪਰ ਜਿਹੜਾ ਨਾ ਖਾਲਿਸਤਾਨ ਰੈਫਰੈਂਡਮ ਕਰਾਇਆ ਜਾ ਰਿਹਾ ਵਾ, ਅਮਰੀਕਾ ਨੇ ਉਸ ਚੀਜ਼ ਦੀ ਇਜਾਜ਼ਤ ਦਿੱਤੀ ਹੈ। ਉਹ ਅਮਰੀਕਾ ਦੇ ਵਾਈਟ ਹਾਊਸ ਦੇ ਬਾਹਰ ਕਰਵਾਇਆ ਗਿਆ ਵਾ।
ਉਹ ਇਹੀ ਚੀਜ਼ ਹੈ ਨਾ, ਕੈਨੇਡਾ ਅਮਰੀਕਾ ਦੇ ਵਿੱਚ ਤੇ ਜਿਹੜੇ ਸਿੱਖ ਨੇ ਉਹ ਬੜੇ ਜ਼ੋਰੋ ਸ਼ੋਰ ਦੇ ਵਿੱਚ ਇਹ ਚੀਜ਼ ਜਿਹੜੀ ਇਹ ਕਰਦੇ ਪਏ ਨੇ।
ਹਾਂਜੀ ਹਾਂਜੀ ਹਾਂਜੀ
ਤੇ ਲੇਕਿਨ ਜਿਹੜੀ ਅਗਰ ਆਪਾਂ ਵੇਖੀਏ ਤੇ ਸਭ ਤੋਂ ਵੱਧ ਜਿਹੜੀ ਸਿੱਖ ਕਮਿਊਨਿਟੀ ਹੈ ਉਹ ਤਾਂ ਇੰਡੀਆ ਵਿੱਚ ਹੈ ਨਾ, ਉੱਧਰ ਲਹਿੰਦੇ
ਇੰਡੀਆ, ਹਾਂਜੀ।
ਹਾਂ ਜੀ, ਜੜ ਤੇ ਉਹੀ ਆ ਨਾ,
ਚੜ੍ਹਦੇ ਪੰਜਾਬ 'ਚ ਹੈ। ਹਾਂ,
ਜੜ ਉਹਨਾਂ ਦੀ ਹੈ।
ਜੜ ਤੇ ਉਹੀ ਆ,
ਤੇ ਔਰ ਹੁਣ ਇੱਥੇ ਚੀਜ਼ਾਂ ਇਹ ਨੇ, ਲੇਕਿਨ ਜਿਹੜੀ ਇੰਡੀਅਨ ਗੌਰਮੈਂਟ ਹੈ ਉਹ ਇਸ ਹੱਕ 'ਚ ਨਹੀਂ ਹੈ,
ਹੱਕ 'ਚ ਨਹੀਂ।
ਹਾਂ, ਉਹ
ਉਹ ਇਸ ਚੀਜ਼ 'ਚ ਨਹੀਂ ਹੈ। ਲੇਕਿਨ ਜਿਹੜੇ ਵਰਲਡ ਦੇ ਸਿੱਖ ਨੇ ਉਹ ਚਾਹੁੰਦੇ ਨੇ ਕਿ ਸਾਡਾ ਆਪਣਾ ਜਿਹੜਾ ਹੋਣਾ ਚਾਹੀਦਾ ਮੁਲਕ
ਹਾਂ, ਸਾਡਾ ਆਪਣਾ ਹੋਣਾ
ਭਾਜੀ, ਉਹ ਇਸ ਹੱਦ ਤੱਕ
ਹੋਣਾ ਚਾਹੀਦਾ।
ਚਾਹੀਦਾ।
ਚਾਹੁੰਦੇ ਨੇ। ਉਹ ਤੁਹਾਡੀ ਗੱਲ ਬਿਲਕੁਲ ਰਾਈਟ ਆ ਕਿ ਉਹਨਾਂ ਨੇ ਇੱਕ ਨਵਾਂ ਨਕਸ਼ਾ ਜਾਰੀ ਕਰ ਦਿੱਤਾ ਵਾ।
ਹੂੰ
ਖਾਲਿਸਤਾਨ ਦੇ ਨਾਮ ਤੋਂ ਨਾ।
ਹਾਂਜੀ, ਉਹਨਾਂ ਨੇ ਖਾਲਿਸਤਾਨ ਨੂੰ ਇੱਕ ਲਹਿਦਾ ਸ਼ੇਪ ਦਿੱਤੀ ਆ। ਇਹ ਇੰਡੀਆ ਤੋਂ ਹਟਾ ਕੇ ਉਹਨਾਂ
ਹਾਂ।
ਮੇਰੀ ਜਿਹੜੇ ਭਰਾਵਾਂ ਨਾਲ ਗੱਲ ਹੁੰਦੀ ਹੈ ਨਾ, ਆ ਉਹਦੇ ਵਿੱਚ ਇਹ ਹੈ ਕਿ ਕੁਛ ਇੰਡੀਆ ਦੇ ਵਿੱਚ ਜਿਹੜੇ ਚੜ੍ਹਦਾ ਪੰਜਾਬ ਦੇ ਵਿੱਚ ਜਿਹੜੇ ਲੋਕ ਨੇ ਉਹ ਹੁਣ ਕੁਛ ਨੇ ਜਿਹੜੇ ਆਂਦੇ ਨੇ ਯਾਰ ਅਸੀਂ ਨਿਊਟਰਲ ਆ,
ਨੇ ਦੇ ਦਿੱਤੀ। ਹਾਂ,
ਹੂੰ
ਨਿਊਟਰਲ
ਠੀਕ ਹੈ, ਅਸੀਂ ਉੱਧਰ ਵੀ ਹਾਂ ਤੇ ਉੱਧਰ ਵੀ ਹਾਂ, ਸਾਡੇ ਵੱਲੋਂ ਭਾਵੇਂ ਉੱਧਰ ਸਾਨੂੰ ਜਿੱਥੇ ਵਧੀਆ ਅਸੀਂ ਮਤਲਬ ਨਿਊਟਰਲ ਬੰਦਾ ਜਿਹੜਾ ਹੁੰਦਾ ਨਾ ਉਹ ਨਿਊਟਰਲ ਹੁੰਦਾ ਹੁੰਦਾ ਨਾ ਉੱਧਰ ਨਾ ਉੱਧਰ, ਠੀਕ ਹੈ, ਜੋ ਵੀ ਹੋਏਗਾ, ਜੇ ਇੰਡੀਆ ਤੇ ਠੀਕ ਹੈ, ਜੇ ਖਾਲਸਾ ਰਾਜ। ਐਕਚੁਅਲੀ ਕੁਛ ਬੰਦੇ ਇਹ ਗੱਲ ਕਰਦੇ ਨੇ ਕਿ ਕੋਈ ਖਾਲਸਾ ਰਾਜ ਦਾ ਮਤਲਬ ਕੋਈ ਇੰਡੀਆ ਨਾਲੋਂ ਕੱਟ ਆਊਟ ਨਹੀਂਗਾ, ਠੀਕ ਹੈ, ਅਸੀਂ ਇੱਥੇ ਹੀ ਰਹਿ ਕੇ ਅਸੀਂ ਆਉਂਦੇ ਹਾਂ ਕਿ ਹਕੂਮਤ ਸਾਡੀ ਹੋਵੇ, ਸਾਡੇ ਜਿਹੜੇ ਖਾਲਸਾ ਰਾਜ ਹੈ, ਜਿਹੜੇ ਉਹਦੇ ਇਨਸਾਫ ਹੈ, ਜਿਹੜੇ ਉੱਥੇ ਦੇ ਰਾਈਟਸ ਨੇ ਉਹਦੇ ਅਕੋਰਡਿੰਗਲੀ ਹੋਣ ਸਾਰੀਆਂ ਚੀਜ਼ਾਂ, ਠੀਕ ਹੈ।
ਰਾਈਟਸ। ਹਾਂਜੀ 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 ਇਹੀ ਰੌਲਾ ਹੀ ਇਹੀ ਆ।
ਬਿਲਕੁਲ।
ਇਹ
ਕੁਛ ਲੋਕ ਜਿਹੜੇ ਨੇ ਉਹ ਇਹ ਆਉਂਦੇ ਆਂਦੇ ਨੇ ਕਿ ਇੰਡੀਆ ਦੇ ਨਾਲੋਂ ਹੀ ਇੱਕ ਪੰਜਾਬ ਜਿਹੜਾ ਇੱਕ ਵੱਖਰਾ ਸੈਪਰੇਟ ਕੰਟਰੀ ਹੋਵੇ।
ਅੱਛਾ।
ਹੂੰ
ਅਸਲ ਕੁਛ ਲੋਕ ਪਿੱਛੇ ਚਲੇ ਜਾਂਦੇ ਨੇ ਨਾ,
ਇਹ ਜਿਹੜੇ ਅਮਰੀਕਾ ਕੈਨੇਡਾ ਦੇ ਵਿੱਚ ਨੇ ਨਾ, ਉਹਨਾਂ ਦਾ ਇਹ ਹੈ ਕਿ ਸਾਡਾ ਜਿਹੜਾ ਨਾ ਇੱਕ ਸੈਪਰੇਟ ਆਪਣਾ ਦੇਸ਼, ਆਪਣੀ ਪਹਿਚਾਣ ਹੋਣੀ ਚਾਹੀਦੀ ਹੈ, ਪੰਜਾਬ ਇੱਕ ਵੱਖਰੀ ਲੈਂਡ ਹੋਣੀ ਚਾਹੀਦੀ ਹੈ, ਜ਼ਮੀਨ ਹੋਣੀ ਚਾਹੀਦੀ।
ਹਾਂਜੀ। ਹੂੰ
ਉਹ ਹੁਣ ਜਿਹੜੇ ਚਾਈਨੀਜ਼ ਨੇ ਡੈਫੀਨੇਟਲੀ ਇਸ ਚੀਜ਼ ਨੂੰ ਥੋੜ੍ਹਾ ਕਰਦੇ ਨੇ ਕਿ ਹਾਂ ਯਾਰ ਹੋਣਾ ਚਾਹੀਦਾ ਇਹਨਾਂ ਦਾ, ਅਗਰ ਵੱਖਰਾ ਹੁੰਦਾ ਤੇ ਫਿਰ ਅਸੀਂ ਉਹ ਲਦਾਖ ਲੇਹ ਤੇ ਇਹਦੀ ਗੱਲ ਜਿਹੜੀ ਇਹ ਕਰ ਸਕਨੇ ਆ
ਉਹ ਕਰਦੇ
ਹਾਂ।
ਉਹਦੇ ਉੱਤੇ।
ਇੰਡੀਆ ਗਵਰਨਮੈਂਟ ਨਾਲ ਅਸੀਂ ਨਹੀਂ ਕਰਦੇ ਇਸ ਚੀਜ਼ ਤੇ, ਠੀਕ ਹੈ ਨਾ।
ਹਾਂ, ਇੰਡੀਅਨ ਗੌਰਮੈਂਟ ਨਾਲ ਨਹੀਂ ਕਰਨੀ। ਬਾਕੀ ਮੁਖ਼ਤਲਿਫ ਚੀਜ਼ਾਂ ਨੇ, ਹਰ ਬੰਦਾ ਵਧੀਆ ਤਰੀਕੇ ਨਾਲ ਸਿਆਣਾ ਹੈ ਅੱਜ ਕੱਲ੍ਹ।
ਅੱਛਾ, ਇਸ਼ੂ ਤੁਹਾਡਾ ਤੁਸੀਂ ਜ- ਮੈਂ ਜਿਹੜੇ ਬੰਦੇ ਕੋਲ ਨੌਲੇਜ ਹੁੰਦਾ ਨਾ, ਉਹ ਜੜ ਤੱਕ ਪਹੁੰਚ ਜਾਂਦਾ ਜੀ।
ਮੇਨ ਇਸ਼ੂ ਇਹੀ ਹੈ ਕਿ ਯਾਰ ਪੰਜਾਬ ਦਾ ਫੈਸਲਾ ਦਿੱਲੀਓਂ ਕਿਉਂ ਹੋ ਕੇ ਆਵੇ, ਠੀਕ ਹੈ ਨਾ? ਪੰਜਾਬ ਇੱਕ
ਯਾਰ ਪੰਜਾਬ
ਦੇਖੋ ਯਾਰ, ਦੁਨੀਆ 'ਚ ਡੈਮੋਕ੍ਰੇਸੀ ਜਿੱਥੇ ਮੁਲਕਾਂ 'ਚ ਆ ਜਾਂਦੀ ਹੈ ਨਾ, ਫਿਰ ਜਿਹੜੇ ਸਾਰੇ ਛੋਟੇ ਛੋਟੇ ਇਲਾਕੇ ਹੁੰਦੇ ਨੇ ਨਾ, ਜ਼ਮ ਹੋ ਜਾਂਦੇ ਨੇ। ਨੋ ਡਾਊਟ ਪੰਜਾਬ ਬੜਾ ਵੱਡਾ ਹੁੰਦਾ ਸੀ, ਲੇਕਿਨ ਹੁਣ ਇਲਾਕੇ ਟੁੱਟ ਗਏ ਨੇ।
ਇਲਾਕੇ
ਪੰਜਾਬ ਅਲੱਗਾ ਹੋ ਗਿਆ, ਕਸ਼ਮੀਰ ਅਲੱਗਾ ਹੋ ਗਿਆ। ਯੂਰਪ 'ਚ ਵੇਖੋ, ਸਾਰੇ ਮੁਲਕ ਜਿਹੜੇ ਨੇ ਅਲੱਗਾ ਅਲੱਗਾ ਹੋ ਗਏ, ਜਿਹੜੇ ਜ਼ੁਬਾਨਾਂ ਦੀ ਬੇਸ ਤੇ ਜਾਂ ਕੌਮੀਅਤ ਬੇਸਾਂ ਤੇ ਬਣੇ ਸਨ।
ਬਿਲਕੁਲ।
ਜਦੋਂ ਜਮਹੂਰੀਅਤ ਆ ਜਾਂਦੀ ਨਾ, ਫਿਰ ਮੇਨ ਫੈਸਲੇ ਵਫਾਕ 'ਚ ਹੁੰਦੇ ਨੇ। ਤੇ ਹੁਣ ਇਹ ਵੇ ਕਿ ਆਪਾਂ ਕਹਿ ਸਕਦੇ ਹਾਂ ਕਿ ਵੀ ਅ, ਪੰਜਾਬ ਅਲੱਗਾ ਹੋ ਜਾਏਗਾ, ਲੇਕਿਨ ਇਹ ਸਾਡੀ ਖਾਹਿਸ਼ ਹੋ ਸਕਦੀ ਹੈ, ਕੋਸ਼ਿਸ਼ ਵੀ ਹੋ ਸਕਦੀ ਪੰਜਾਬ ਵਾਲਿਆਂ ਦੀ।
ਨਹੀਂ ਜੀ, ਬੜੀ ਜ਼ੋਰ ਸ਼ੋਰ ਦਾ ਕੋਸ਼ਿਸ਼ ਹੋ ਕੀਤੀ ਜਾ ਰਹੀ ਹੈ ਇਸ ਚੀਜ਼ ਦੇ ਉੱਪਰ।
ਹਾਂ, ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਾਜਵਾ ਸਾਹਿਬ, ਇੱਕ ਗੱਲ ਤੁਹਾਡੇ ਸਾਹਮਣੇ ਰੱਖਣਾ ਵਾ।
ਹੂੰ।
ਸੰਤਾਲੀ ਵੇਲੇ ਦਾ ਜਿਹੜਾ ਪੰਜਾਬ ਸੀ, ਸੰਤਾਲੀ ਚ ਖਾਲਸਾ ਰਾਜ ਤੁਸੀਂ ਲੈ ਲਓ, ਬਲਕਿ ਉਸ ਤੋਂ ਵੀ ਪਿੱਛੇ ਟੁਰ ਜਾਓ, ਤੁਸੀਂ ਖਾਲਸਾ ਰਾਜ ਤੋਂ ਸ਼ੁਰੂ ਕਰ ਲਓ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਟਾਈਮ ਸੀ, ਉਦੋਂ ਜਿਹੜਾ ਪੰਜਾਬ ਸੀ ਔਰ ਉਹਦੇ ਵਿੱਚ ਜਿਹੜੇ ਫੈਸਲੇ ਹੁੰਦੇ ਸਨ, ਜਿਹੜੇ ਰੂਲਸ ਸਨ, ਆ ਆਂਦੇ ਨੇ, ਅਸੀਂ ਜਿੱਥੇ ਤੱਕ ਹਿਸਟਰੀ ਪੜ੍ਹੀ ਹੈ ਤੇ ਆਂਦੇ ਨੇ ਜੀ ਉਹ ਪੰਜਾਬ ਦਾ ਇੱਕ ਗੋਲਡਨ ਟਾਈਮ ਸੀ, ਸੁਨਹਿਰੀ ਦੌਰ ਸੀ।
ਸੰਤਾਲੀ ਦਾ। ਪਿੱਛੇ ਜਾਓ, ਖਾਲਸਾ ਰਾਜ ਤੋਂ ਵੀ ਪਿੱਛੇ ਜਾਓ। ਹੂੰ। ਹਾਂ, ਬਿਲਕੁਲ, ਹਾਂ, ਉਹ ਸੀ।
ਉਹਦੇ ਵਿੱਚ ਤੁਸੀਂ ਕੋਈ ਵੀ ਹੈ ਕੌਮੀਅਤ ਬੇਸ 'ਤੇ ਜਾਂ ਕਿਸੇ ਬੇਸ ਦੇ ਉੱਤੇ ਉਹ ਵੰਡਿਆ ਨਹੀਂ ਸੀ, ਬਲਕਿ ਉਹ ਹਰ ਜਿਹੜਾ ਮਹਾਰਾਜਾ ਰਣਜੀਤ ਸਿੰਘ ਉਦੋਂ ਪੰਜਾਬ ਦੇ ਰੂਲਰ ਸਨ, ਉਹਦੇ ਵਿੱਚ ਹਰ ਬੰਦੇ ਨੂੰ ਇਨਸਾਫ ਮਿਲਦਾ ਸੀ।
ਰੂਲਰ ਸੀ। ਹੂੰ।
ਅਸੀਂ ਉਹ ਇੱਕ ਵੀਡੀਓ ਵੇਖਿਆ ਸੀ, ਉਸ ਟਾਈਮ 'ਚ ਜਿਹੜੀਆਂ ਮਸੀਤਾਂ ਸਨ ਉਹਨਾਂ ਨੂੰ ਵੀ ਡੋਨੇਸ਼ਨਸ ਜਿਹੜੀਆਂ ਨੇ ਸਰਕਾਰ ਵੱਲੋਂ ਜਾਂਦੀਆਂ ਸਨ, ਉਹਨਾਂ ਨੂੰ ਵੀ ਪੈਸੇ ਦਿੱਤੇ ਜਾਂਦੇ ਸਨ ਔਰ ਹਰ ਬੰਦੇ ਨੂੰ ਪੂਰੀ ਆਜ਼ਾਦੀ ਹੁੰਦੀ ਸੀ, ਕੋਈ ਕਿਸੇ ਦੇ ਉੱਤੇ ਜ਼ੁਲਮ ਨਹੀਂ ਸੀ ਕਰ ਸਕਦਾ। ਅਗਰ ਕਿਸੇ ਹਾਂ ਕਿਸੇ ਸਿੱਖ ਦਾ ਕਸੂਰ ਹੈ ਤੇ ਉਹਨੂੰ ਸਜ਼ਾ ਮਿਲਣੀ ਹੈ, ਜੇ ਕਿਸੇ ਮੁਸਲਮਾਨ ਦਾ ਤੇ ਉਹਨੂੰ ਮਿਲਣੀ ਹੈ, ਹਿੰਦੂ ਦਾ ਤੇ ਉਹਨੂੰ ਮਿਲਣੀ ਹੈ।
ਹਰ ਮਜ਼ਹਬ ਦਾ ਖਿਆਲ ਰੱਖਿਆ ਜਾਂਦਾ ਸੀ।
ਹਾਂ, ਮਜ਼ਹਬ
ਬਿਲਕੁਲ,
ਠੀਕ ਹੈ
ਤੋਂ ਬਿਲਾ ਤਫਰੀਕ ਹੋਣਾ ਸੀ।
ਹਾਂਜੀ, ਇੱਦਾਂ ਹੀ ਹੈ।
ਕਿ ਮਜ਼ਹਬ ਦਾ ਕੋਈ ਤਅੱਲਕ ਹੀ ਨਹੀਂ ਸੀ, ਇਨਸਾਨੀਅਤ ਦੇ ਉੱਤੇ ਉਹ ਸਰਕਾਰ ਜਿਹੜੀ ਖਾਲਸਾ ਰਾਜ ਤੋਂ ਚੱਲਦਾ ਸੀ।
ਹੂੰ।
ਔਰ ਕੀ ਖਿਆਲ ਹੈ ਕਿ ਉਹ ਬੈਸਟ ਨਹੀਂ ਸੀ? ਅਗਰ ਉਹੀ ਪੰਜਾਬ, ਉਹ ਪੰਜਾਬ ਜਿਹੜਾ ਉਸ ਟਾਈਮ ਦਾ ਜਿਹੜਾ ਮੈਪ ਹੈ ਤੁਸੀਂ ਨਕਸ਼ੇ ਦਾ, ਉਹ ਤੇ ਪਿਸ਼ਾਵਰ ਤੱਕ ਤੁਹਾਡਾ ਜਾਂਦਾ ਹੈ।
ਬੈਸਟ, ਸਭ ਤੋਂ ਬੈਸਟ ਸੀਗਾ ਜੀ। ਇੱਦਾਂ ਹੀ।
ਹਾਂਜੀ,
ਬਹੁਤ ਵੱਡਾ ਪੰਜਾਬ ਆ ਉਹ,
ਠੀਕ ਹੈ, ਕਸ਼ਮੀਰ ਵੀ ਵਿੱਚ ਆਉਂਦਾ ਹੈ।
ਵੱਡਾ ਸੀ ਪੰਜ, ਬਹੁਤ ਵੱਡਾ ਪੰਜਾਬ।
ਬਿਲਕੁਲ।
ਔਰ ਉਹਨੂੰ ਕੰਟਰੋਲ ਕਰ ਰਿਹਾ ਉਸ ਟਾਈਮ ਦੇ ਵਿੱਚ ਖਾਲਸਾ ਰਾਜਾ ਰਣਜੀਤ ਉਹਨੂੰ ਕੰਟਰੋਲ ਕਰ ਰਹੇ ਨੇ।
ਸਰ, ਉਹ ਜਿਹੜਾ ਪਿੰਡ
ਹੁਣ
ਯਾਰ
ਦੱਸਿਆ ਲਦਾਖ ਵਾਲਾ, ਉਸ਼ੂਲ ਉੱਥੋਂ ਸ਼ੁਰੂ ਹੁੰਦਾ ਸੀ।
ਹਾਂਜੀ।
ਉੱਥੋਂ ਲੈ ਕੇ ਇਧਰੋਂ ਕਸ਼ਮੀਰ ਪੂਰਾ ਪਿਸ਼ਾਵਰ ਤੱਕ ਲੈ ਲਓ, ਇਧਰੋਂ ਦੇਖੋ ਸਾਊਥ ਪੰਜਾਬ ਕਿੱਥੇ ਤੱਕ ਜਾਂਦਾ ਹੈ।
ਬਹੁਤ ਵੱਡਾ ਸੀ ਪੰਜਾਬ। ਹੁਣ ਤੁਸੀਂ ਵੱਡੀ ਗੱਲ ਮੈਂ ਤੁਹਾਨੂੰ
ਰਾਜਸਥਾਨ ਵੀ I think ਸ਼ਾਮਲ ਸੀ ਐਵੇਂ ਨਾ।
ਤੁਸੀਂ ਦੇਖੋ, ਜਿਹੜੀ ਸੰਤਾਲੀ 'ਚ ਵੰਡ ਹੋਈ ਆ, ਵੰਡ ਕੀ ਹੋਈ ਆ? ਪੰਜਾਬ ਦੀ ਵੰਡ ਹੋਈ ਆ।
ਪੰਜਾਬ ਨੂੰ ਤੇ ਵੰਡਿਆ,
ਪੰਜਾਬ ਹੀ ਵੰਡਿਆ
ਹਾਂ।
ਪੰਜਾਬ ਨੂੰ ਤੇ ਵੰਡਿਆ, ਫਿਰ ਉਸ ਤੋਂ ਬਾਅਦ ਜਿਹੜਾ ਉਧਰ ਦਾ ਚੜ੍ਹਦਾ ਪੰਜਾਬ ਹੈ ਉਹਨੂੰ ਫਰਦਰ ਅੱਗੇ ਟੋਟੇ ਟੋਟੇ ਕਰਦੇ ਨੇ ਉਹਦੇ ਕਿ ਬੋਲ ਹੀ
ਹਾਂ।
ਹਾਂ, ਹਰਿਆਣਾ ਅਲੱਗਾ ਕੀਤਾ ਹੈ ਇਹ ਉਹ।
ਨਾ ਸਕਣ, ਹਾਂ ਕਿ ਬੋਲ ਹੀ ਨਾ ਸਕਣ।
ਭਾਈਜਾਨ, ਉਦੋਂ ਵੀ ਪੋਲਿਟਿਕਸ ਹੀ ਕੀਤਾ ਗਿਆ ਵਾ,
ਪੋਲੀਟਿਕਸ।
ਪੋਲੀਟਿਕ ਯਾਰ
ਪੋਲਿਟਿਕਸ ਹੀ ਕੀਤਾ ਗਿਆ ਵਾ। ਹੁਣ ਲਾਸਟ ਈਅਰ ਦੇ ਵਿੱਚ ਬੀਬੀਸੀ ਨਿਊਜ਼ ਨੇ ਸਰਚ ਕੀਤਾ ਵਾ, ਟੋਟਲ ਦੁਨੀਆ ਦੇ ਜਿਹੜੇ ਰਾਜੇ ਮਹਾਰਾਜੇ ਹੋਏ ਨੇ ਨਾ, ਕਿਹੜੇ ਰਾਜੇ ਦਾ ਟਾਈਮ ਸਭ ਤੋਂ ਖੁਸ਼ਹਾਲ ਰਹਿ ਕੇ ਗਿਆ ਜੀ?
ਹੂੰ ਹੂੰ
ਰਾਜਾ ਰਾਜਾ ਰਣਜੀਤ ਸਿੰਘ
ਟੌਪ ਵਨ ਦਾ ਰਾਜਾ ਰਾਜਾ ਮਹਾਰਾਜਾ
ਰਾਜਾ ਰਣਜੀਤ ਸੀ, ਨੋ ਡਾਊਟ
ਉਹਨਾਂ
ਮਹਾਰਾਜਾ
ਰਣਜੀਤ ਸਿੰਘ ਦਾ ਟਾਈਮ
ਪੰਜਾਬ 'ਚ।
ਨੋਟ ਯਾਰ ਕੋਈ ਬੰਦਾ ਮਾੜਾ ਨਹੀਂ ਬੋਲਦਾ, ਠੀਕ ਹੈ, ਅਸੀਂ ਰਿਲੀਜਨ ਤੋਂ ਹਟ ਕੇ ਵੇਖ ਲਵੋ ਤੁਸੀਂ ਚੀਜ਼ ਜਿਹੜੀ ਇਹ ਗੱਲ ਕਰੋ,
ਇੱਦਾਂ ਹੀ।
ਹੁਕਮਰਾਨ ਨੂੰ ਵੇਖਣਾ ਆਪਾਂ।
ਹੁਕਮਰਾਨ ਨੂੰ ਵੇਖੋਗੇ ਤੇ ਕੋਈ ਬੰਦਾ ਉਹਨੂੰ ਮਾੜਾ ਨਹੀਂ ਆਂਦਾ।
ਔਰ ਉਹਨਾਂ ਦੇ ਟਾਈਮ 'ਚ ਜਦੋਂ ਉਹਨਾਂ ਕੋਲ ਕੰਟਰੋਲ ਸੀ ਨਾ, ਉਦੋਂ ਬਹੁਤ ਸਾਰੇ ਰਿਲੀਜਨ ਇਕੱਠੇ ਸੀ ਪੰਜਾਬ ਦੇ ਵਿੱਚ, ਉਹਨਾਂ ਨੇ ਕੰਟਰੋਲ ਕੀਤਾ।
ਯਾਰ ਆਂਦੇ ਨੇ ਪੰਜਾਬ ਦਾ ਜਿਹੜਾ ਸਿੱਕਾ ਹੁੰਦਾ ਸੀ ਨਾ, ਉਹ ਬ੍ਰਿਟਿਸ਼ ਰਾਜ ਤੋਂ ਵੀ ਉੱਤੇ ਸੀ, ਉਹਦਾ ਹੀ ਵੈਲਿਊ ਜਿਹੜੀ ਸੀ।
ਇਹ
ਅੱਛਾ।
ਹਾਂ,
ਹਾਂ,
ਜਿਹੜੀ ਉਹਨਾਂ ਦੀ ਮੋਹਰ ਸੀ ਨਾ, ਉਹਨਾਂ ਦੀ
ਬ੍ਰਿਟਿਸ਼ ਅੰਪਾਇਰ ਤੋਂ ਉੱਤੇ ਸੀ ਉਹਨਾਂ ਦੀ ਮੋਹਰ ਤੋਂ, ਇਹਨਾਂ ਦੀ
ਬਿਲਕੁਲ
ਬ੍ਰਿਟਿਸ਼ ਤੋਂ ਵੀ ਉੱਪਰ ਸੀ।
ਪੰਜਾਬ ਦੀ ਜਿਹੜੀ ਸੀ ਉੱਤੇ ਸੀ।
ਐਵੇਂ।
ਇਵੇਂ ਹੀ
ਔਰ ਲੋਕੀ ਫਿਰ ਇਹ ਆਂਦੇ ਨੇ ਅਗਰ ਉਹੀ ਦੌਰ ਚੱਲਦਾ ਰਹਿੰਦਾ ਤੇ ਪੰਜਾਬ ਜਿਹੜਾ ਸੀ ਉਸ ਟਾਈਮ ਦਾ, ਜਿਹੜੀਆਂ ਬਾਰਡਰ ਸਨ, ਉਹਨੂੰ ਇੱਕ ਮੁਲਕ ਬਣਾਇਆ ਜਾਂਦਾ ਤੇ ਅੱਜ ਗੋਰੇ ਜਿਹੜੇ ਨੇ ਇੱਥੇ ਕੰਮ ਕਰਨ ਆਉਂਦੇ ਸਾਡੇ ਕੋਲ।
ਸੁਪਰ ਪਾਵਰ ਕੰਮ ਕਰਨ ਆਉਂਦੇ
ਹੂੰ
ਅੱਜ ਅਸੀਂ ਉੱਧਰੋਂ ਭੱਜਣ ਡਏ ਆ, ਉਹ ਇੱਧਰੋਂ ਆਉਣਾ ਸੀ ਉਹਨਾਂ ਨੇ।
ਇਸ ਤਰ੍ਹਾਂ ਹੀ ਹੈ, ਬਿਲਕੁਲ।
ਬਿਲਕੁਲ ਇਸ ਤਰ੍ਹਾਂ।
ਕਿਉਂ? ਪਾਣੀ ਦਾ ਸਾਰਾ ਕੰਟਰੋਲ ਪੰਜਾਬ ਕੋਲ ਹੋਣਾ ਸੀ।
ਪੰਜਾਬ ਕੋਲ,
ਪੰਜਾਬ ਹੈ ਹੀ ਪਾਣੀ ਨਾਲ, ਪੰਜ ਆਬ,
ਹੂੰ ਪੰਜਾਬ।
ਪੰਜਾਬ
ਠੀਕ ਹੈ, ਪੰਜ ਆਬ ਜਿਹੜੇ ਨੇ, ਪੰਜਾਂ ਦਰਿਆਵਾਂ ਦਾ ਪਾਣੀ।
ਹੂੰ
ਹਾਂਜੀ।
ਤੇ ਉਹ ਜਦੋਂ ਤੁਹਾਡਾ ਪ੍ਰੋਪਰ ਮੈਨੇਜ ਤੁਸੀਂ ਕਰਨਾ ਸੀ ਤੇ ਫੂਡ ਤੇ ਹੈ ਹੀ ਤੁਹਾਡੇ ਕੋਲ ਦੁਨੀਆ ਨੂੰ ਦੇਣ ਵਾਸਤੇ।
ਹੂੰ
ਬਿਲਕੁਲ।
ਠੀਕ ਹੈ, ਦੁਨੀਆ ਜਿਹੜੀ ਹੈ ਟੈਕਨੋਲੋਜੀ ਤੋਂ ਬਗੈਰ ਚੱਲ ਜੇਗੀ, ਦੁਨੀਆ ਹਰ ਚੀਜ਼ ਤੋਂ ਬਗੈਰ ਚੱਲ ਜੇਗੀ, ਲੇਕਿਨ ਫੂਡ ਤੋਂ ਬਗੈਰ ਕਿਵੇਂ ਚੱਲੇਗੀ?
ਬਿਲਕੁਲ।
ਸਭ ਤੋਂ ਮੇਨ ਚੀਜ਼ ਹੀ ਤੁਹਾਡੇ ਕੋਲ ਸੀ, ਮੇਨ ਹਥਿਆਰ ਜਿਹੜਾ ਬਾਜਵਾ ਸਾਹਿਬ।
ਹੂੰ
ਅੱਛਾ,
ਜਿਵੇਂ
ਬਿਲਕੁਲ, ਫੂਡ ਤੇ
ਅਗਰ
ਜਿਵੇਂ ਅੱਜ ਆ ਵੇਖ ਲਓ ਮਿਡਲ ਈਸਟ, ਇੱਧਰ ਉੱਧਰ ਦੇ ਮੁਲਕ ਬਣ ਗਏ ਨੇ ਜੀ, ਤੇਲ ਤੋਂ ਬਣ ਗਏ ਨੇ, ਤੇਲ ਵੇਚ ਵੇਚ ਕੇ।
ਬਿਲਕੁਲ, ਤੇਲ ਵਿੱਚ।
ਤੇ ਤੁਸੀਂ ਫੂਡ ਵੇਚਣਾ ਸੀ ਯਾਰ।
ਬਿਲਕੁਲ
ਫੂਡ ਵੇਚਣਾ ਸੀ, ਸਪਲਾਈ ਜਾਣੀ ਸੀ, ਪੂਰੀ ਦੁਨੀਆ ਦੇ ਸਪਲਾਈ ਜਾਣਾ ਸੀ ਤੁਹਾਡਾ।
ਤੇਲ ਤੇ ਗੱਡੀਆਂ ਚੱਲਦੀਆਂ ਨੇ ਤੇ ਫੂਡ ਤੇ ਬੰਦੇ ਚੱਲਦੇ ਨੇ। ਹੈਂ, ਗੱਡੀਆਂ ਨੂੰ ਚਲਾਉਣ ਵਾਲੇ ਜਿਹੜੇ ਨੇ, ਉਸ ਫੂਡ ਜਿਹੜੀ ਉਹ ਫਿਊਲ ਤੁਹਾਡੇ ਕੋਲ ਹੈ, ਉਹ ਜਿਹੜੇ ਗੱਡੀਆਂ ਨੂੰ ਉਹਨਾਂ ਨੂੰ ਚਲਾਉਂਦੇ ਨੇ, ਮਸ਼ੀਨਰੀ ਨੂੰ ਚਲਾਉਂਦੇ ਨੇ, ਤੁਸੀਂ ਉਹਨਾਂ ਨੂੰ ਚਲਾਉਣਾ ਸੀ ਯਾਰ।
ਐਵੇਂ। ਬਿਲਕੁਲ।
ਇਹ ਚੀਜ਼ਾਂ ਬੜੀਆਂ ਇੱਕ ਬੰਦਾ ਸੋਚੇ ਤੇ ਬੜੀ ਡੂੰਘੀ ਚੀਜ਼ ਹੈ। ਬਾਕੀ ਚਲੋ ਆਪਾਂ ਅਗਲੇ ਵੀਡੀਓ ਚ ਆਉਂਦੇ ਹਾਂ ਜੀ। ਗੱਲਾਂ ਤੇ ਬੜੀ ਦੂਰ ਤੱਕ ਬੰਦਾ ਸਾਰੀ ਦਿਹਾੜੀ ਵੀ ਬਹਿ ਕੇ ਕਰਦਾ ਰਹੇ ਤੇ ਨਹੀਂ ਮੁੱਕਦੀਆਂ।
ਬਿਲਕੁਲ।
ਬਾਕੀ ਤੁਸੀਂ ਕੀ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਦੱਸੋ।